ਰਸਾਵਲ ਛੰਦ। ਅਦਰ ਵੇਦ ਪਾਠੀਆਂ। ਜਦੋਂ ਕੁਸ਼ ਬੰਸੀਆਂ ਨੇ ਅਥਰਵ ਵੇਦ ਦਾ ਪਾਠ ਕੀਤਾ, ਸੁਨੇ ਪਾਪ ਨੱਠੀਆਂ, ਤਾਂ ਉਸ ਨੂੰ ਸੁਣ ਕੇ ਸਭ ਦਾ ਵੈਰ ਪਾਪ ਖਤਮ ਹੋ ਗਿਆ। ਰਹਾ ਰੀਝ ਰਾਜਾ। ਰਾਜਾ ਪ੍ਰਸੰਨ ਹੋ ਗਿਆ। ਦੀਆ ਸਰਬ ਸਾਜਾ। ਅਤੇ ਉਸਨੇ ਸਾਰਾ ਰਾਜ ਪਾਟ ਦੇ ਦਿੱਤਾ। ਲਿਓ ਬਨ ਬਾਸਨ। ਰਾਜੇ ਨੇ ਬਨਵਾਸ ਲੈ ਲਿਆ। ਮਹਾਪਾਪ ਨਾਸੰ। ਉਸਦੇ ਮਹਾਪਾਪ ਨਸ਼ਟ ਹੋ ਗਏ। ਰਿਖੰ ਭੇਸ ਕੀਅੰ। ਉਸਨੇ ਰਿਸ਼ੀ ਭੇਸ ਧਾਰਨ ਕਰ ਲਿਆ। ਤਿਸੈ ਰਾਜ ਦੀਅੰ। ਅਤੇ ਉਹਨਾਂ ਕੁਸ਼ ਬੰਸ਼ੀਆਂ ਨੂੰ ਰਾਜ ਦੇ ਦਿੱਤਾ। ਰਹੇ ਹੋਰ ਲੋਗੰ। ਰਾਜੇ ਨੂੰ ਬਨ ਜਾਣੋ ਲੋਕੀ ਹੋੜਦੇ ਰਹੇ। ਤਜੇ ਸਰਬ ਸੋਗੰ। ਪਰ ਉਸਨੇ ਸਾਰੇ ਸੋਗ ਤਣਾਓ ਛੱਡ ਦਿੱਤੇ। ਧਨੰ ਧਾਮ ਤਿਆਗੇ। ਧਨ ਦੌਲਤ ਅਤੇ ਘਰ-ਬਾਰ ਤਿਆਗ ਦਿੱਤੇ। ਪ੍ਰਭ ਪ੍ਰੇਮ ਭਾਗੇ। ਅਤੇ ਪ੍ਰਭੂ ਦੇ ਪਿਆਰ ਵਿੱਚ ਰੰਗਿਆ ਗਿਆ। ਅੜਿੱਲ। ਬੇਦੀ ਭਏ ਪ੍ਰਸੰਨ ਰਾਜ ਕਹਿ ਪਾਏ ਕੈ। ਬੇਦੀ ਕੁਸ਼ ਬੰਸ਼ੀ ਰਾਜ ਨੂੰ ਪ੍ਰਾਪਤ ਕਰਕੇ ਪ੍ਰਸੰਨ ਹੋ ਗਏ। ਦੇਤ ਭਇਓ ਵਰਦਾਨ ਹੀਐ ਹੁਲਸਾਏ ਕੈ। ਅਤੇ ਦਿਲੋਂ ਖੁਸ਼ ਹੋ ਕੇ ਵਰਦਾਨ ਦੇਣ ਲੱਗੇ। ਜਬ ਨਾਨਕ ਕਲ ਮੈਂ ਹਮ ਆਨ ਕਹਾਈਐ ਹੈ। ਕਿ ਜਦੋਂ ਅਸੀਂ ਕਲਯੁਗ ਵਿੱਚ ਨਾਨਕ ਅਖਵਾਵਾਂਗੇ। ਹੋ ਜਗਤ ਪੂਜ ਕਰ ਤੋਹੇ ਪਰਮ ਪਦ ਪਾਈਐ ਹੈ। ਤਾਂ ਤੁਹਾਨੂੰ ਜਗਤ ਦਾ ਪੂਜਨ ਯੋਗ ਬਣਾ ਕੇ ਪਰਮ ਪਦ ਪ੍ਰਾਪਤ ਕਰਾਂਗੇ। ਦੋਹਰਾ। ਲਵੀ ਰਾਜ ਦੇ ਬਨ ਗਏ ਬੇਦੀਅਨ ਕੀਨੋ ਰਾਜ। ਲਵ ਵੰਸੀ ਰਾਜ ਦੇ ਕੇ ਬਨ ਨੂੰ ਚਲੇ ਗਏ ਅਤੇ ਬੇਦੀਆਂ ਕੁਸ਼ ਬੰਸੀਆਂ ਨੇ ਰਾਜ ਕੀਤਾ। ਭਾਂਤ ਭਾਂਤ ਤਿਨ ਭੋਗੀਆਂ ਭੂ ਕਾ ਸਕਲ ਸਮਾਜ। ਉਹਨਾਂ ਨੇ ਵੱਖ-ਵੱਖ ਢੰਗਾਂ ਨਾਲ ਭੂਮੀ ਦੇ ਸਾਰੇ ਸੁੱਖਾਂ ਨੂੰ ਭੋਗਿਆ। ਚੌਪਈ। ਤ੍ਰਿਤੀਆ ਵੇਦ ਸੁਣਬੋ ਤੁਮ ਕੀਆ। ਹੇ ਰਾਜਨ, ਤੂੰ ਤਿੰਨਾਂ ਵੇਦਾਂ ਨੂੰ ਧਿਆਨ ਨਾਲ ਸੁਣਿਆ। ਚਤੁਰ ਵੇਦ ਸੁਣ ਭੂ ਕੋ ਦੀਆ। ਅਤੇ ਚੌਥਾ ਵੇਦ ਸੁਣ ਕੇ ਧਰਤੀ ਦਾ ਦਾਨ ਕਰ ਦਿੱਤਾ। ਤੀਨ ਜਨਮ ਹਮ ਹੂੰ ਜਬ ਧਰਹਿ। ਜਦੋਂ ਅਸੀਂ ਤਿੰਨ ਜਨਮ ਧਾਰਨ ਕਰ ਲਵਾਂਗੇ।
ਚੌਥੈ ਜਨਮ ਗੁਰੂ ਤੈ ਕਰਹਿ। ਤਾਂ ਚੌਥੇ ਜਨਮ ਵਿੱਚ ਤੈਨੂੰ ਗੁਰੂ ਧਾਰਨ ਕਰਾਂਗੇ। ਉਤ ਰਾਜਾ ਕਾਨਣੇਹ ਸਿਧਾਇਓ। ਉਧਰ ਸੋਢੀ ਰਾਜਾ ਬਣਨ ਨੂੰ ਚਲਾ ਗਿਆ। ਇਤ ਇਨ ਰਾਜ ਕਰਤ ਸੁਖ ਪਾਇਓ। ਇੱਧਰ ਇਹਨਾਂ ਬੇਦੀਆਂ ਨੇ ਰਾਜ ਕਰਦਿਆਂ ਸੁੱਖ ਨੂੰ ਪ੍ਰਾਪਤ ਕੀਤਾ। ਕਹਾ ਲੱਗੇ ਕਰ ਕਥਾ ਸੁਨਾਉ। ਕਿੱਥੋਂ ਤੱਕ ਇਹ ਕਥਾ ਨੂੰ ਸੁਣਾਵਾਂ। ਗ੍ਰੰਥ ਬੜਨ ਤੇ ਅਧਕ ਡਰਾਉ। ਕਿਉਂਕਿ ਗ੍ਰੰਥ ਦੇ ਵੱਡੇ ਹੋ ਜਾਣ ਦਾ ਬਹੁਤ ਡਰ ਲੱਗਦਾ ਹੈ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਵੇਦ ਪਾਠ ਭੇਟ ਰਾਜ ਚਤੁਰਥ ਧਿਆਏ ਸਮਾਪਤ। ਮਸਤ ਸਭ ਮਸਤ। ਅਫਜੂ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਵੇਦ ਪਾਠ ਭੇਟ ਰਾਜ ਚੌਥਾ ਅਧਿਆਇ ਸਮਾਪਤ ਹੁੰਦਾ ਹੈ। ਸਭ ਸ਼ੁਭ ਹੈ। ਨਰਾਜ ਛੰਦ। ਬਹੁਰ ਵਿਖਾਦ ਬਾਦੀਆਂ। ਫਿਰ ਬੇਦੀਆਂ ਵਿੱਚ ਝਗੜਾ ਵੱਧ ਗਿਆ। ਕਿਨੀ ਨਾ ਤਾਹੇ ਸਾਧੀਆਂ। ਉਸ ਨੂੰ ਕੋਈ ਵੀ ਠੀਕ ਨਾ ਕਰ ਸਕਿਆ। ਕਰਮ ਕਾਲ ਯੋ ਭਈ। ਕਾਲ ਚੱਕਰ ਇੰਜ ਚੱਲਿਆ। ਸੋ ਭੂਮ ਬੰਸ ਤੇ ਗਈ। ਕਿ ਉਹ ਭੂਮੀ ਬੇਦੀ ਬੰਸ ਤੋਂ ਖੁੱਸ ਗਈ। ਦੋਹਰਾ। ਬ੍ਰਿਪ ਕਰਤ ਭਏ ਸੂਦਰ ਬ੍ਰਿਤ ਛਤਰੀ ਬੈਸਨ ਕਰਮ। ਬ੍ਰਾਹਮਣ ਸ਼ੂਦਰਾਂ ਦੇ ਕਰਮ ਕਰਨ ਲੱਗ ਗਏ ਅਤੇ ਛਤਰੀਆਂ ਨੇ ਵੈਸ਼ਾ ਦਾ ਕਰਮ ਅਪਣਾ ਲਿਆ। ਬੈਸ ਕਰਤ ਪਏ ਛਤਰ ਬ੍ਰਿਤ ਸੂਦਰ ਸੋ ਦਿਜ ਕੋ ਧਰਮ। ਵੈਸ਼ ਛਤਰੀਆਂ ਦਾ ਕਰਮ ਕਰਨ ਲੱਗ ਪਏ ਅਤੇ ਸ਼ੂਦਰਾਂ ਨੇ ਬ੍ਰਾਹਮਣਾਂ ਦਾ ਧਰਮ ਅਪਣਾ ਲਿਆ। ਚੌਪਈ। ਬੀਸ ਗਾਵ ਤਿਨ ਕੇ ਰਹਿ ਗਏ। ਕਰਮ ਭ੍ਰਸ਼ਟ ਹੋਣ ਕਾਰਨ ਉਹਨਾਂ ਕੋਲ ਕੇਵਲ ਵੀਹ ਪਿੰਡ ਰਹਿ ਗਏ। ਜਿਨ ਮੋਹ ਕਰਤ ਕਿਰਸਾਨੀ ਪਏ। ਜਿਨ੍ਹਾਂ ਵਿੱਚ ਉਹਨਾਂ ਨੇ ਕਿਰਸਾਨੀ ਦਾ ਕੰਮ ਸ਼ੁਰੂ ਕਰ ਦਿੱਤਾ। ਬਹੁਤ ਕਾਲ ਇਹ ਭਾਂਤ ਬਿਤਾਇਓ। ਇਸ ਤਰ੍ਹਾਂ ਬਹੁਤ ਸਾਰਾ ਸਮਾਂ ਬੀਤਣ ਉਪਰੰਤ ਜਨਮ ਸਮੈ ਨਾਨਕ ਕੋ ਆਇਓ। ਗੁਰੂ ਨਾਨਕ ਦੇ ਜਨਮ ਦਾ ਵਕਤ ਆ ਗਿਆ। ਦੋਹਰਾ। ਤਿੰਨ ਬੇਦੀਆਂ ਕੀ ਕੁਲ ਵਿਖੈ ਪ੍ਰਗਟੇ ਨਾਨਕ ਰਾਏ। ਉਹਨਾਂ ਬੇਦੀਆਂ ਦੀ ਕੁਲ ਵਿੱਚ ਗੁਰੂ ਨਾਨਕ ਰਾਏ ਪ੍ਰਗਟ ਹੋਏ। ਸਭ ਸਿੱਖਨ ਕੋ ਸੁਖ ਦੇ ਜੈ ਤੈ ਭਏ ਸਹਾਇ। ਜਿਨ੍ਹਾਂ ਨੇ ਸਾਰੇ ਸਿੱਖਾਂ ਨੂੰ ਸੁੱਖ ਦਿੱਤਾ ਅਤੇ ਜਿੱਥੇ ਕਿਤੇ ਭੀੜ ਬਣੀ ਤਾਂ ਸਹਾਇਤਾ ਕੀਤੀ।
ਚੌਪਈ। ਤਿਨ ਇਹ ਕਲ ਮੋ ਧਰਮ ਚਲਾਇਓ। ਉਹਨਾਂ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਵਿੱਚ ਧਰਮ ਚੱਕਰ ਚਲਾਇਆ। ਸਭ ਸਾਧਨ ਕੋ ਰਾਹੋ ਬਤਾਇਓ। ਅਤੇ ਸਾਰੇ ਸਾਧੂ ਸੁਭਾਅ ਵਾਲਿਆਂ ਨੂੰ ਸਹੀ ਮਾਰਗ ਦੱਸਿਆ। ਜੋ ਤਾਂ ਕੇ ਮਾਰਗ ਮਹਿ ਆਏ। ਜੋ ਲੋਕ ਉਹਨਾਂ ਦੇ ਦੱਸੇ ਧਰਮ ਮਾਰਗ ਵਿੱਚ ਆ ਗਏ। ਤੇ ਕਬਹੂ ਨਹਿ ਪਾਪ ਸੰਤਾਏ। ਉਹਨਾਂ ਨੂੰ ਫਿਰ ਪਾਪ ਨੇ ਕਦੇ ਪਰੇਸ਼ਾਨ ਨਹੀਂ ਕੀਤਾ। ਜੇ ਜੇ ਪੰਥ ਤਵਨ ਕੇ ਪਰੇ। ਜੋ ਜੋ ਲੋਕ ਉਹਨਾਂ ਦੇ ਦੱਸੇ ਧਰਮ ਮਾਰਗ ਉੱਤੇ ਪੈ ਗਏ। ਪਾਪ ਤਾਪ ਤਿਨ ਕੇ ਪ੍ਰਭ ਹਰੇ। ਤਾਂ ਉਹਨਾਂ ਦੇ ਪਾਪਾਂ ਅਤੇ ਦੋਖਾਂ ਨੂੰ ਪਰਮਾਤਮਾ ਨੇ ਹਰ ਲਿਆ। ਦੂਖ ਭੂਖ ਕਬਹੂ ਨਾ ਸੰਤਾਏ। ਉਹਨਾਂ ਨੂੰ ਦੁੱਖ ਅਤੇ ਭੁੱਖ ਕਦੇ ਵੀ ਨਹੀਂ ਸਤਾਉਂਦੀ। ਜਾਲ ਕਾਲ ਕੇ ਬੀਚ ਨਾ ਆਏ। ਅਤੇ ਉਹ ਕਾਲ ਦੇ ਜਾਲ ਵਿੱਚ ਨਹੀਂ ਫਸਦੇ। ਨਾਨਕ ਅੰਗਦ ਕੋ ਬਪ ਧਰਾ। ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇ ਰੂਪ ਵਿੱਚ ਦੂਜਾ ਸਰੀਰ ਧਾਰਨ ਕੀਤਾ। ਧਰਮ ਪ੍ਰਚਰ ਇਹ ਜਗ ਮੋ ਕਰਾ। ਅਤੇ ਇਸ ਜੱਗ ਵਿੱਚ ਧਰਮ ਦਾ ਪ੍ਰਚਾਰ ਕੀਤਾ। ਅਮਰਦਾਸ ਪੁੰਨ ਨਾਮ ਕਹਾਇਓ। ਫਿਰ ਤੀਜੇ ਰੂਪ ਵਿੱਚ ਉਹ ਗੁਰੂ ਅਮਰਦਾਸ ਅਖਵਾਏ। ਜਨ ਦੀਪਕ ਤੇ ਦੀਪ ਜਗਾਇਓ। ਮਾਨੋ ਦੀਪਕ ਨਾਲ ਦੀਪਕ ਜਗਾ ਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।